ਆ ਜੀ ਅੱਜ ਅਠਾਈ ਜਨਵਰੀ ਵੀਹ ਸੌ ਪੱਚੀ, ਅੱਜ ਸਾਡੀ ਟੀਮ ਜਿਹੜੀ ਆ ਕਲੋਨੀਆਂ ਵਾਲੇ ਪਾਸੇ ਕਲੋਨੀਆਂ ਨੂੰ ਕਵਰ ਕਰਨ ਜਾ ਰਹੀ ਹੈ, ਜੋ ਨਾਲੀਆਂ ਦੇ ਉੱਤੇ ਸਪਰੇਅ ਕਰਨੀ ਹੈ, ਗੰਦੀਆਂ ਨਾਲੀਆਂ, ਗੰਦੇ ਪਾਣੀ ਦੇ ਉੱਪਰ ਜਿਹੜਾ ਬਹੁਤ ਭੁਣਖੀ ਮੱਛਰ ਹੋਰ ਅਧਿਆਤਕ ਜਿਹੜੀਆਂ ਇਹ ਚੀਜ਼ਾਂ ਬਹੁਤ ਪੈਦਾ ਹੋ ਗਈਆਂ ਹਰਿਆਲੀ ਤੋਂ, ਜਿਹਦੇ ਨਾਲ ਅ, ਅਸੀਂ ਚਾਹੁੰਦੇ ਹਾਂ ਕਿ ਆਪਣੇ ਜਿੰਨੇ ਵੀ ਰਹਿਣ ਵਾਲੇ ਸਾਡੇ ਜੀ ਹਨ ਜਿਹੜੇ ਕਲੋਨੀਆਂ ਦੇ ਵਿੱਚ ਜਾਂ ਪਿੰਡ ਨਗਰ ਜਿੱਥੇ ਵੀ ਹੈ, ਅਸੀਂ ਗੰਦਗੀ ਤੋਂ ਨਿਜਾਤ ਦਵਾਈਏ ਸਪਰੇਅ ਕਰਕੇ। ਉੱਥੇ ਇਹੋ ਜਿਹੀਆਂ ਚੀਜ਼ ਪੈਦਾ ਹੋਣ ਜਿਹਦੇ ਨਾਲ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ, ਉਹ ਤੋਂ ਆਪਣੇ ਜਿਹੜੇ ਪਿੰਡ ਦੇ ਵਸਿੰਦਿਆਂ ਨੂੰ ਇੱਕ ਵਧੀਆ ਸਿਹਤ ਸਹੂਲਤਾਂ ਦਈਏ। ਸੋ ਗੰਦੀਆਂ ਨਾਲੀਆਂ ਦੇ ਉੱਤੇ ਆ ਸਪਰੇਅ ਅੱਜ ਹੁਣ ਕਲੋਨੀਆਂ ਨੂੰ ਕਵਰ ਕਰਨਾ ਹੈ। ਸਾਡੀ ਟੀਮ ਜਿਹੜੀ ਰੈਡੀ ਹੋ ਗਈ ਹੈ ਤੇ ਹੁਣ ਥੋੜੀ ਦੇਰ ਬਾਅਦ ਇਹ ਚੱਲ ਜਾਣੀ ਹੈ। ਹਰ ਇੱਕ ਨਾਲੀ ਤੇ ਗੰਦੇ ਪਾਣੀ ਤੇ ਸਪਰੇਅ ਕੀਤੀ ਜਾਏ ਤਾਂ ਜੋ ਮੱਸੀ ਮੱਖਰ ਆਦਿ ਨੂੰ ਖਤਮ ਕੀਤਾ ਜਾਵੇ, ਜਿਹਦੇ ਨਾਲ ਕੋਈ ਬਿਮਾਰੀ ਨਾ ਫੈਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।